ਆ ਆਪਾਂ ਕਈ ਭਰਾ ਬਾਸਪਤੀ ਨੂੰ ਪਾਉਂਦੇ ਆ ਡੀਏਪੀ। ਅਸੀਂ ਬਾਈ ਜੀ ਡੀਏਪੀ ਨਹੀਂ ਵਰਤਦੇਗੇ। ਜਿਹੜੀ ਡੀਏਪੀ ਦੀ ਸਮੱਸਿਆ, ਡੀਏਪੀ ਫੋਕ ਬਹੁਤ ਜ਼ਿਆਦਾ ਬਣਾਉਂਦੀ ਆ। ਅੱਜ ਆਪਾਂ ਸੁਪਰ ਲਿਆਂਦੀ ਆ ਬਾਈ, ਜਿਹੜੀ ਆਪਾਂ ਮੂਹਰੇ ਮੂਹਰੇ ਵਾਹਣ ਦੇ ਖਿਲਾਰਨੀ ਆ ਸੁੱਕੇ ਦੇ ਵਿੱਚ। ਇਹ ਹੈਗੀ ਆਪਣੀ ਪਟਾਸ਼ ਸੋਲਾਂ ਪਰਸੈਂਟ ਤੇ ਚੌਦਾਂ ਪਰਸੈਂਟ ਇਹਦੇ ਵਿੱਚ ਹੈਗੀ ਆ ਵੀਰੇ ਜਿੰਕ। ਤਕਰੀਬਨ ਇਹਦੀ ਜਿਹੜੀ ਕੀਮਤ ਆ ਉਹ ਸਾਢੇ ਕੁ ਸੱਤ ਸੌ, ਸਵਾ ਕੁ ਸੱਤ ਸੌ ਰੁਪਏ ਗੱਟਾ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਗੱਲ ਕਿਸਾਨੀ ਦੀ ਕਰਾਂਗੇ ਅੱਜ ਫੇਰ, ਤੇ ਨਵੇਂ ਸੀਜ਼ਨ ਦੀ ਮਿੱਤਰੋ ਤਿਆਰੀ ਆ, ਤੇ ਆਪਾਂ ਤਾਂ ਅੱਜ ਖਿੱਚਤੀ ਤਿਆਰੀ। ਅੱਜ ਆਪਾਂ ਸੁਪਰ ਲਿਆਂਦੀ ਆ ਬਾਈ, ਜਿਹੜੀ ਆਪਾਂ ਮੂਹਰੇ ਮੂਹਰੇ ਵਾਹਣ ਦੇ ਖਿਲਾਰਨੀ ਆ ਸੁੱਕੇ ਦੇ ਵਿੱਚ, ਉੱਤੋਂ ਵਾਹੀ ਕਰਾਂਗੇ ਤੇ ਬਾਅਦ ਦੇ ਵਿੱਚ ਫਿਰ ਔਖੀ ਹੋ ਜਾਂਦੀ ਸੁਪਰ ਖਿਲਾਰਨੀ ਕਿਉਂਕਿ ਭਾਰੀ ਬਹੁਤ ਆ। ਤੇ ਸਪਰੇਅ ਬੂਮ ਆਪਣਾ ਆ ਗਿਆ, ਨਾਲ ਲਾ ਕੇ ਤਿੰਨ ਗੱਟੇ ਪਾਉਣੇ ਆ ਤਿੰਨਾਂ ਕਿੱਲਿਆਂ 'ਚ। ਕੇਰਾਂ ਇਹਦਾ ਕੱਢਦੇ ਆ ਵੀ ਤਿੰਨਾਂ ਕਿੱਲਿਆਂ ਤੇ ਕਿੰਨੀ ਰੇਹ ਪਾਉਂਦਾ। ਉਦੋਂ ਬਾਅਦ ਫਿਰ ਆਪਾਂ ਨੇ ਜਿਹੜਾ ਸਿਸਟਮ ਆ ਉਹ ਸਹੀ ਹੋ ਜਾਊਗਾ। ਤੁਹਾਨੂੰ ਪਹਿਲਾਂ ਸੁਪਰ ਵਿਖਾ ਦਈਏ, ਕਈ ਭਰਾਵਾਂ ਦੇ ਮੁੜ ਕੇ ਸਵਾਲ ਆਉਣਗੇ ਵੀ ਸੁਪਰ ਜਿਹੜੀ ਆ ਤੁਸੀਂ ਕਿਹੜੀ ਪਾਉਨੇ ਆ। ਇਹ ਮਿੱਤਰਾ ਜਿਹੜੀ ਸੁਪਰ ਆ ਵੀਰੋ, ਇਹ ਹੈਗੀ ਆ, ਇਹ ਤਿੰਨ ਮੰਨੀ ਦੀ ਸੁਪਰ ਆਉਂਦੀ ਆ, ਜਿਹੜੀ ਆਪਾਂ ਤਾਂ ਪੂਰੀ ਟੌਪ ਲਿਆਂਦੀ ਆ। ਇਹਦੇ ਤੁਹਾਨੂੰ ਤੱਤ ਗਿਣਾ ਦਿੰਨੇ ਆ ਬਾਈ। ਇਹ ਹੈਗੀ ਆਪਣੀ ਪਟਾਸ਼ ਸੋਲਾਂ ਪਰਸੈਂਟ ਤੇ ਚੌਦਾਂ ਪਰਸੈਂਟ ਇਹਦੇ ਵਿੱਚ ਹੈਗੀ ਆ ਵੀਰੇ ਜਿੰਕ, ਤੇ ਤੁਹਾਨੂੰ ਬੋਰਨ ਹੈਗਾ ਜੀ ਇਹਦੇ ਚ ਦੋ ਪਰਸੈਂਟ। ਇਹ ਆ ਗਿਆ ਜੀ ਗਿਆਰਾਂ ਪਰਸੈਂਟ ਸਲਫਰ ਆ ਗਿਆ ਜੀ ਇਹਦੇ ਚ। ਤਿੰਨ ਚਾਰ ਤੱਤ ਆ ਬਾਈ ਇਹਦੇ ਵਿੱਚ, ਤੇ ਬਹੁਤ ਟੌਪ ਵੈਰਾਈਟੀ ਹੈ। ਹਰ ਸਾਲ ਆਪਾਂ ਤਾਂ ਇਹੀ ਵਰਤਦੇ ਆ। ਸੁਪਰਾਂ ਜਿਹੜੀਆਂ ਹੋਰ ਵੀ ਬਹੁਤ ਆਉਂਦੀਆਂ ਆ। ਕੰਪਨੀ ਵੀ ਤੁਹਾਨੂੰ ਦਿਖਾ ਦਈਏ ਵੀ ਕਿਹੜੀ ਕੰਪਨੀ ਦੀ ਇਹ, ਗਲੋ ਪਲੱਸ ਦੀ ਆ ਬਾਈ। ਤਕਰੀਬਨ ਇਹਦੀ ਜਿਹੜੀ ਕੀਮਤ ਆ ਉਹ ਸਾਢੇ ਕੁ ਸੱਤ ਸੌ, ਸਵਾ ਕੁ ਸੱਤ ਸੌ ਰੁਪਏ ਗੱਟਾ, ਤੇ ਸਮਝਾ ਸਮਝ ਲਓ ਵੀ ਡੀਏਪੀ ਵਰਗੀ ਆ ਬਾਈ। ਪੂਰਾ ਗੋਲ ਦਾਣਾ ਇਹਦਾ, ਖਿਲਾਰਨੀ ਵੀ ਬੜੀ ਸੌਖੀ ਇਹਦੇ ਚ ਤਾਂ, ਜਦੋਂ ਪੈ ਗਈ ਤਾਂ ਸਮਝ ਲਓ ਵੀ ਮੀਂਹ ਵਰੀ ਜਾਣਾ ਇਹਦੇ ਚ ਤਾਂ। ਤੇ ਫਾਇਦੇ ਬਾਈ ਜੀ ਜਿਹੜੇ ਇਹਦੇ ਚ ਹੈਗੇ ਆ, ਆਪਾਂ ਕਈ ਭਰਾ ਬਾਸਪਤੀ ਨੂੰ ਪਾਉਂਦੇ ਆ ਡੀਏਪੀ। ਅਸੀਂ ਬਾਈ ਜੀ ਡੀਏਪੀ ਨਹੀਂ ਵਰਤਦੇਗੇ। ਜਿਹੜੀ ਡੀਏਪੀ ਦੀ ਸਮੱਸਿਆ, ਡੀਏਪੀ ਫੋਕ ਬਹੁਤ ਜ਼ਿਆਦਾ ਬਣਾਉਂਦੀ ਆ। ਹਰ ਸਾਲ ਸੁਪਰ ਦਾ ਗੱਟਾ ਗੱਟਾ ਪਾਈਦਾ, ਸਾਡੀ ਜਿਹੜੀ ਦਿੱਕਤ ਆ ਉਹ ਨਹੀਂ ਆਉਂਦੀ ਗੀ। ਇਸ ਕਰਕੇ ਅਸੀਂ ਤਾਂ ਜ਼ਿਆਦਾ ਜਿਹੜੀ ਵਰਤੋਂ ਆ ਜਿਹੜੀ ਇਹ ਸੁਪਰ ਦੀ ਕਰਦੇ ਆ। ਇਹ ਬਾਸਪਤੀ 'ਚ ਵੀ ਪਾਵਾਂਗੇ ਤੇ ਜਾਂ ਜਦੋਂ ਆਪਾਂ ਗੋਭੀ ਦੀ ਪਲਾਂਟ ਕਰਾਂਗੇ ਉਦੋਂ ਵੀ ਇਹ ਅੱਧਾ ਅੱਧਾ ਗੱਟਾ ਇਹਦਾ ਸੁਪਰ ਦਾ ਪਾਵਾਂਗੇ। ਤੇ ਬਹੁਤ ਬੈਸਟ ਦੇ ਰਿਜ਼ਲਟ ਆਪਾਂ ਨੂੰ ਹਰ ਸਾਲ ਮਿਲਦੇ ਆ, ਤੇ ਬਹੁਤ ਵਧੀਆ ਇਹ ਸਮਝ ਲਓ ਕੁਆਲਿਟੀ ਦੀ ਸੁਪਰ ਆ। ਤੇ ਤੁਹਾਨੂੰ ਦਿਖਾਉਣੇ ਆ ਫਿਰ ਬਾਈ ਚੱਲਦਾ ਸਿਸਟਮ ਨਾਲੇ ਤੇ ਨਾਲੇ ਖਿੱਲਰਦੀ। ਤਕਰੀਬਨ ਚਾਲੀ ਕੁ ਪੰਜਾਹ ਗੱਟੇ ਹੈਗੇ, ਆਪਾਂ ਕਿੱਲਾ ਕ ਗੱਟੇ ਦਾ, ਕਿੱਲੇ ਦਾ ਗੱਟਾ ਕ ਪਾਉਣਾ, ਤੇ ਤਕਰੀਬਨ ਮੇਰੇ ਹਿਸਾਬ ਨਾਲ ਦੋ ਕੁ ਘੰਟੇ ਲੱਗਣਗੇ ਸਾਰੇ ਵਾਹਣ 'ਚ। ਬਸ ਖੋਲ੍ਹਣ ਵਾਲਾ ਚਾਹੀਦਾ ਬੰਦਾ ਤੇ ਮਿੰਟੋ ਮਿੰਟ ਹੀ ਕੰਮ ਨਿਬੜਨਾ। ਤੇ ਦਿਖਾਉਣੇ ਆ ਫਿਰ ਤੁਹਾਨੂੰ ਸਾਰੇ ਭਰਾਵਾਂ ਨੂੰ ਰੇਹ ਖਿੱਲਰਦੀ, ਤੇ ਜਿਹੜੇ ਜਿਹੜੇ ਭਰਾਵਾਂ ਨੇ ਨਵੀਂ ਕਾਸ਼ਤ ਕਰਨੀ ਆ ਬਾਸਪਤੀ ਦੀ ਜਾਂ ਕਰਨੀ ਆ, ਜਾਂ ਆਪਾਂ ਤੀਜੀ ਫਸਲ ਦੀ ਗੱਲ ਕਰਾਂਗੇ ਜੇ ਉਹ ਕਰਨੀ ਆ, ਤਾਂ ਬਾਈ ਆਪਦੀ ਤਿਆਰੀ ਖਿੱਚ ਲਓ। ਤੇ ਆਪਾਂ ਤੁਹਾਨੂੰ ਉਵੇਂ ਉਵੇਂ ਵੀਡੀਓ ਪਾਉਂਦੇ ਰਵਾਂਗੇ ਜਿਵੇਂ ਜਿਵੇਂ ਆਪਾਂ ਆਪਦਾ ਪਲਾਨ ਸ਼ੁਰੂ ਕੀਤਾ। ਨਵਾਂ ਸੀਜ਼ਨ ਅੱਜ ਤਿਆਰੀ ਆ ਤੇ ਵੋਟਾਂ ਦਾ ਵੀ ਅੱਜ ਦਿਨ ਆ, ਤੇ ਆਪਾਂ ਵੋਟ ਤਾਂ ਫਿਰ ਹੁਣ ਦੁਪਹਿਰੇ ਹੀ ਪਾਵਾਂਗੇ, ਹੁਣ ਇਧਰੋਂ ਕੰਮ ਪਹਿਲਾਂ ਨਿਬੇੜ ਲਈਏ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।